ਪੋਲਿਟਿਕਸ ਘੋਲਣ ਦੀ ਜਿਹੜੀ ਕੋਝੀ ਕੋਸ਼ਿਸ਼ ਕੀਤੀ ਹੈ ਭਗਵੰਤ ਮਾਨ ਜੀ ਨੇ, ਇੱਕ ਕਿਉਂਕਿ ਉੱਥੇ ਸਾਰਾ ਦੁਨੀਆ ਦੇਖਦੀ ਹੈ, ਬਾਹਰੋਂ ਆਏ ਫੋਰਨ ਡਿਗਨਿਟਰੀ ਆਏ ਕਿ ਫਰਾਂਸ ਵਾਲੇ ਆ ਰਹੇ ਆ, ਹਰੇਕ ਸਾਲ ਕੋਈ ਨਾ ਕੋਈ ਇੱਥੇ ਬਾਹਰੋਂ ਹੈੱਡ ਆਫ the state ਆ ਕੇ ਉਹਨੂੰ ਦੇਖਦੇ ਹੈ। ਉਹਦੇ ਵਿੱਚ ਦੋ ਕਾਰਨ ਹੈ ਐਤਕੀ ਕਿਉਂ ਰਿਜੈਕਟ ਹੋਈ ਹੈ ਸਰ। ਇਹਦੀ ਪਿਛੋਕੜ 'ਚ ਜਾਣਾ ਪਊਗਾ ਥੋੜਾ ਜਿਹਾ। ਮੈਂ ਤੁਹਾਡੇ ਤੋਂ ਥੋੜਾ ਜਿਹਾ ਪੇਸ਼ੈਂਸ ਦਾ ਦਾਨ ਮੰਗਦਾ, ਕਿਉਂਕਿ ਜਦ ਤਾਈਂ ਪੂਰੀ ਗੱਲ ਪੰਜਾਬ ਦੇ ਲੋਕਾਂ ਨੂੰ ਕਲੀਅਰ ਨਾ ਹੋਊਗੀ। ਹੋਇਆ ਕੀ ਹੈ, ਪਿਛਲੇ ਜਦੋਂ ਦੀ ਆ ਸਰਕਾਰ ਇਹਨਾਂ ਦੀ ਬਣੀ ਹੈ, ਡੇਢ ਦੋ ਸਾਲ ਦੇ ਅੰਦਰ ਇਹਨਾਂ ਦਾ ਜਿਹੜਾ ਚੱਲ ਰਿਹਾ ਕੰਮ, ਇਹ ਆਪਣੇ ਆਪ ਤੇ ਇੰਨੇ ਕੁ ਮੋਹਿਤ ਹੈ ਆਪਣੀ ਤਸਵੀਰਾਂ ਨਾਲ, ਭਗਵੰਤ ਮਾਨ ਜੀ ਤੇ ਨਾਲ ਕੇਜਰੀਵਾਲ ਸਾਹਿਬ ਦਾ, ਪੰਜਾਬ ਦਾ ਕੋਨਾ ਕੋਨਾ ਭਰਿਆ ਪਿਆ ਫੋਟੋਆਂ ਨਾਲ ਇਹਨਾਂ ਦਾ। ਤੇ ਇਸ਼ਤਿਹਾਰ ਜਿਹੜੇ ਤੁਸੀਂ ਦੇਖੇ ਤੁਹਾਨੂੰ ਭੁੱਲ ਗਏ ਹੋਣਗੇ ਪੰਜਾਬ ਦੇ ਲੋਕ, ਤੁਹਾਡੇ ਰਾਹੀਂ ਯਾਦ ਕਰਾਉਣਾ ਚਾਹੂੰਗਾ, ਅਜੇ ਸ਼ਰਮਾ ਜੀ ਨੂੰ ਬਰਖਾਸਤ ਕੀਤਾ ਗਿਆ ਸੀ। ਉਹਨਾਂ ਨੇ ਚੈੱਕ ਸਾਈਨ ਕਰਨਾ, ਪੈਂਤੀ ਕਰੋੜ ਰੁਪਏ ਦਾ ਚੈੱਕ ਸਾਈਨ ਨਹੀਂ ਕੀਤਾ ਸੀਗਾ, ਵੀ ਨੌ ਕਰੋੜ ਰੁਪਏ ਦਾ ਤਾਂ ਪ੍ਰੋਜੈਕਟ ਹੈ ਤੇ ਪੈਂਤੀ ਕਰੋੜ ਰੁਪਏ ਤੁਸੀਂ ਉਹਦੇ ਤੇ ਐਡਵਰਟਾਈਜ਼ਮੈਂਟ ਤੇ ਲਾ ਰਹੇ ਹੋ, ਆਪਣੀ ਤਸਵੀਰਾਂ ਤੇ ਲਾ ਰਹੇ ਹੋ, ਤਾਂ ਉਹਨਾਂ ਨੂੰ ਉੱਥੋਂ ਚੱਕ ਕੇ ਸਸਪੈਂਡ ਕਰਤਾ ਸੀਗਾ ਵੀ ਇਹਨਾਂ ਨੂੰ ਪਾਸੇ ਕਰੋ ਜੀ, ਟਰਾਂਸਫਰ ਵੀ ਕਰਤਾ ਤੇ ਖੁੱਡੇ ਲਾਈਨ ਵੀ ਲਾਤਾ ਸੀਗਾ। ਇਸੇ ਤਰ੍ਹਾਂ ਹੀ ਕਿਉਂਕਿ ਹੁਣ ਆ ਜਿਹੜਾ ਕਲਚਰਲ ਡਿਪਾਰਟਮੈਂਟ ਆ, ਜਿਹੜੀ ਝਾਂਕੀਆਂ ਬਣਨੀਆਂ ਕਲਚਰਲ ਡਿਪਾਰਟਮੈਂਟ ਬਣਾਉਂਦਾ, ਤੇ ਕਲਚਰਲ ਡਿਪਾਰਟਮੈਂਟ ਤੇ ਆ ਜਿਹੜਾ ਪਬਲਿਸਿਟੀ ਡਿਪਾਰਟਮੈਂਟ ਹੈ, ਇਹਦੇ ਵਿੱਚ ਹੀ ਸਾਰਾ ਐਡਵਰਟਾਈਜ਼ਮੈਂਟ ਦਾ ਪੈਸਾ ਇਹਨਾਂ ਦਾ ਤੁਰਿਆ ਜਾਂਦਾ। ਹੁਣ over a period of time ਇਹਨਾਂ ਨੇ ਸਾਰੇ ਜਿਹੜੇ ਜਿਹੜਾ ਨਾ ਕਰਦਾ ਸੀ ਵੀ ਅਸੀਂ ਇਹ ਐਡਵਰਟਾਈਜ਼ਮੈਂਟ ਦੇ ਤੁਹਾਡੀ ਫੋਟੋ ਲਾਉਣ ਦੇ ਪੈਸੇ ਸੈਂਕਸ਼ਨ ਨਹੀਂ ਕਰ ਸਕਦੇ, ਉਹ ਸਾਰੇ ਕੱਢਤੇ ਸਭ। ਉੱਥੇ ਜਿਸ ਕਿਸਮ ਦੀ ਝਾਂਕੀ ਤਿਆਰ ਕੀਤੀ ਗਈ, ਉਹ ਝਾਂਕੀ ਉੱਥੇ ਜਾ ਕੇ ਰਿਜੈਕਟ ਹੋ ਗਈ। ਰਿਜੈਕਟ ਹੋ ਗਈ, ਉੱਥੋਂ ਉਹਨਾਂ ਨੇ ਕਿਹਾ ਜੀ ਕਿਉਂ ਰਿਜੈਕਟ ਕਰ ਰਹੇ ਹੋ? ਉਹਨਾਂ ਨੇ ਕਿਹਾ ਕੋਈ ਇਹਨੂੰ ਨਵੀਂ ਚੀਜ਼ ਇਸ 'ਚ ਐਡ ਕਰੋ, ਇਹਦੀ ਥੀਮ ਜਿਹੜੀ ਹੈ, improve this theme, improve the presentation, ਇਹਨੂੰ ਕੋਈ ਸੁਧਾਰੋ, ਇਹਦੇ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਓ। ਤੇ ਇੱਥੇ ਜਿਹੜੇ ਮਹਾਰਥੀ ਬੈਠੇ ਸੀਗੇ ਝੋਲੀ ਚੱਕ, ਇਹਨਾਂ ਨੇ ਅੱਜ ਜਿਨ੍ਹਾਂ ਨੂੰ ਡਿਊਟੀਆਂ ਲਾ ਰੱਖੀਆਂ, ਜਿਹੜੇ ਇਹਨਾਂ ਦੇ ਨਾਲ ਹਾਂ 'ਚ ਹਾਂ ਮਿਲਾਉਂਦੇ ਆ, ਉਹਨਾਂ ਨੇ ਇਹਨਾਂ ਦੇ ਹੁਕਮ ਮੰਨ ਕੇ ਅੱਗੇ ਫੋਟੋ ਲਾਤੀ ਝਾਂਕੀ ਦੇ ਕੇਜਰੀਵਾਲ ਸਾਹਿਬ ਦੀ ਤੇ ਭਗਵੰਤ ਮਾਨ ਜੀ ਦੀ। ਉਹਨਾਂ ਨੇ ਕਿਹਾ ਤੁਸੀਂ ਮਜ਼ਾਕ ਕਰੀ ਜਾਂਦੇ ਹੋ, ਆ ਇਸ ਨੈਸ਼ਨਲ ਇਵੈਂਟ ਜਿਹਦੇ ਤੁਸੀਂ ਕਰ ਰਹੇ ਹੋ, ਇਹਦੇ ਵਿੱਚ ਇਹਨਾਂ ਦੀ ਤੁਸੀਂ ਤਸਵੀਰ ਕਿਵੇਂ ਲਾਓਗੇ? ਕਹਿੰਦੇ ਜੀ ਤਸਵੀਰ ਤਾਂ ਲੱਗੂਗੀ। ਉਹੀ ਰੈਪੂਟੇਸ਼ਨ ਪੰਜਾਬ ਦੇ ਨਾਲ ਹੋਈ ਹੈ ਜੀ, ਜਿਹੜੀ ਇੱਥੇ ਆ ਜਿਹੜੀ ਕਲੀਨਿਕ ਨੂੰ ਲੈ ਕੇ, ਆਮ ਆਦਮੀ ਕਲੀਨਿਕ ਨੂੰ ਲੈ ਕੇ ਇਹਨਾਂ ਨੇ ਰੌਲਾ ਪਾਇਆ। Precisely that is the same story ਸਾਹਿਬ। ਉਹਨਾਂ ਨੇ ਕਿਹਾ ਨਹੀਂ ਲੱਗੂਗਾ। ਉਹਨਾਂ ਨੇ ਇਨਫੈਕਟ ਜਿਹੜੇ ਸੈਰੀਮੋਨੀਅਲ ਵਿੰਗ ਹੈ ਆਰਮੀ ਦਾ, ਆ ਜਿਹੜੀ ਝਾਂਕੀ ਹੈ ਇਹਦਾ ਸਾਰੇ ਦਾ ਸਾਰਾ ਕੰਟਰੋਲ ਉੱਥੇ ਜੋ ਮੋਨੀਟਰ ਕਰਦੇ ਹੈ ਸਾਰੇ ਨੂੰ, ਕਿਸ ਤਰ੍ਹਾਂ ਟਾਈਮ ਬਾਉਂਡ ਇਹਨੂੰ ਚੱਲਣੀ ਹੈ ਪਰੇਡ, ਆਰਮੀ ਕਰਦੀ ਹੈ। ਆਰਮੀ ਦਾ ਇੱਕ ਸੈਰੀਮੋਨੀਅਲ ਵਿੰਗ ਹੈ। ਸੈਰੀਮਨ ਸੈਰੀਮੋਨੀਅਲ ਵਿੰਗ ਦੇ ਇੱਕ ਆਫੀਸਰ ਨੇ ਮੈਨੂੰ ਦੱਸਿਆ, ਕਹਿੰਦਾ ਅਸੀਂ ਤਾਂ ਉਹਨਾਂ ਨੂੰ ਐ ਕਿਹਾ ਜੇ ਤੁਸੀਂ ਫੋਟੋਆਂ ਲਾਣੀ ਐ ਕਰੋ, ਝਾਂਕੀ ਦੇ ਪੈਸੇ ਕਿਉਂ ਲਾਈ ਜਾਂਦੇ ਹੋ, ਇਹਨਾਂ ਦੋਨਾਂ ਮਹਾਰਥੀਆਂ ਨੂੰ ਭੇਜ ਦਿਓ, ਇਹਨਾਂ ਨੂੰ ਪਰੇਡ 'ਚ ਤੋਰ ਦਿੰਦੇ, ਦਿਖਾ ਦਿੰਦੇ ਆ ਪੰਜਾਬ ਦਾ ਆਹ ਰੂਪ ਹੈ। ਤਾਂ ਉਹ ਕਹਿੰਦੇ ਨੇ, ਜਦੋਂ ਮੈਂ ਘੋਖਿਆ ਕੱਲ ਮੈਂ ਪਾਇਆ, ਮੈਂ ਕਿਹਾ ਮੈਨੂੰ ਵੀ ਠੇਸ ਪਹੁੰਚੀ ਵੀ ਸਾਡੇ ਨਾਲ ਕਿਉਂ ਇਸ ਕਿਸਮ ਦਾ ਕਿਉਂ ਹੋਣਾ ਚਾਹੀਦਾ ਸੀ, ਕੀ ਕਾਰਨ ਹੈ? ਕਿਉਂਕਿ ਮੈਂ ਇਸ ਕਰਕੇ ਇਹਨਾਂ ਨੂੰ ਨਾ ਤਾਂ ਇਹਨਾਂ ਨੂੰ ਦੋਸ਼ ਦਿੱਤਾ, ਮੇਰੇ ਤੇ ਭਾਵਨਾ ਇੱਕ ਪੰਜਾਬੀ ਵਾਂਗੂ ਸੀ punjab ਨੂੰ ਆਪਣਾ ਇਤਿਹਾਸ, ਆਪਣਾ ਵਿਰਸਾ ਦਿਖਾਉਣ ਦਾ ਮੌਕਾ ਮਿਲੇ। ਪਰ ਖੋਦਾ ਪਹਾੜ ਤੇ ਹੇਠਾਂ ਨਿਕਲਿਆ ਕੀ? ਫੋਟੋਆਂ ਨਿਕਲੀਆਂ ਦੋ, ਇੱਕ ਭਗਵੰਤ ਮਾਨ ਜੀ ਦੇ ਨਿਕਲੀ, ਇੱਕ ਕੇਜਰੀਵਾਲ ਸਾਹਿਬ ਦੀ ਫੋਟੋ। ਸਾਹਿਬ, ਫੋਟੋ ਦੇ ਨਾਲ ਐਡਾ ਪਿਆਰ ਹੋ ਗਿਆ, ਵਿਰਸਾ ਤੁਹਾਨੂੰ ਆਹ ਵਿਰਸਾ ਹੈ punjab ਦਾ, ਆਹ ਨਵੀਂ ਚੀਜ਼ ਹੈ punjab ਦੀ। ਅਗਰ ਨਵਾਂ ਦਿਖਾਣਾ ਸੀਗਾ, ਜੇ ਉਹ ਕਹਿੰਦੇ ਆ ਵੀ ਹੁਣ punjab ਕਿੱਧਰਲੇ ਪਾਸੇ ਲੈ ਕੇ ਚੱਲੇ ਆ, it is also a platform ਹੈ ਸਾਹਿਬ, ਜਿਹਦੇ ਵਿੱਚ ਤੁਸੀਂ punjab ਕਿਹੜੇ ਕਿਹੜੀ ਮੱਲਾਂ ਮਾਰੀਆਂ punjab ਨੇ, ਕੀ ਪ੍ਰੋਗਰੈਸ ਕਰ ਰਹੇ, ਉਹਦੇ ਵਿੱਚ ਆਣਾ ਕੀ ਸੀਗਾ? ਫਿਰੋਜ਼ਪੁਰ ਜੇਲ੍ਹ ਦੀ ਬਣਤਰ ਦਿਖਾਣੀ ਸੀ ਜਿਸ ਤੋਂ ਤਰਤਾਲੀ ਹਜ਼ਾਰ ਟੈਲੀਫੋਨ ਕੀਤੇ ਜਾ ਰਹੇ। ਉਹਦੇ ਵਿੱਚ ਆਣਾ ਸੀਗਾ ਵੀ ਅਸੀਂ punjab ਦੇ ਅੰਦਰ ਸੱਠ ਐਨਕਾਊਂਟਰ ਕੀਤੇ। ਉਹ punjab ਜਿਹੜਾ ਹਮੇਸ਼ਾ ਕਹਿੰਦਾ ਸੀ ਵੀ ਗੁੰਡਾਗਰਦੀ ਦਾ ਮਾਹੌਲ, ਤਾਂ ਉੱਥੇ ਦੂਜੇ ਸੂਬਿਆਂ ਨੂੰ ਜਿਨ੍ਹਾਂ ਨੂੰ ਲੋਕ ਅੱਜ ਕਹਿੰਦੇ ਵੀ ਮੁੱਖ ਮੰਤਰੀ ਉਹਦੇ ਇਹ ਜਿਹੇ ਚਾਹੀਦੇ ਸਾਡੇ ਕੋਲ, ਲੋਕ ਪਰਦਾ ਪਾਉਂਦੇ ਐ। punjab ਦਾ ਅੰਦਰ ਜਿਹੜਾ ਇਤਿਹਾਸ ਹੈ ਐਨਕਾਊਂਟਰਸ ਨੂੰ ਲੈ ਕੇ ਸਾਹਿਬ ਕਿਸੇ ਤੋਂ ਲੁਕਿਆ ਨਹੀਂ। Encounter has a double meaning in Punjab ਸਾਹਿਬ। Punjab ਦੇ ਹਿਰਦੇ ਜਿਹੜੇ ਹੈ ਬਲੂੰਦਰੇ ਪਏ ਹੈ ਉਸ ਮਸਲੇ ਨਾਲ। ਇਹਦੇ ਕਰਕੇ ਇਹ ਤੁਸੀਂ ਆਪਣੀ ਆ ਤੁਸੀਂ ਗੈਂਗਸਟਰ ਪਣਪਾਏ, ਜਿਹਦੇ ਕਰਕੇ ਆ ਨੌਬਤ ਆਈ ਹੈ। ਇਸ ਗੱਲ ਨੂੰ ਤੁਸੀਂ ਆਪਣੀ ਬਹਾਦਰੀ ਸਮਝ ਰਹੇ ਹੋ। ਇੰਨੇ ਕਿ ਗੈਂਗਸਟਰ ਪੈਦਾ ਹੋ ਗਏ, ਗੈਂਗਸਟਰ ਤਾਂ ਜਿਹੜੇ ਮਾਰਨ ਵਾਲੇ ਉਹ ਤਾਂ ਅੰਦਰ ਬੈਠੇ ਆ, ਜਿਨ੍ਹਾਂ ਨੂੰ ਇਵੈਂਚੁਅਲੀ ਮਰਡਰ ਤੇ ਉਹਨਾਂ ਦੇ ਕੇਸ 'ਚ ਫਾਂਸੀ ਹੋਊਗੀ। ਐਕਸਟਰਾ ਜੁਡੀਸ਼ੀਅਸ ਕਿਲਿੰਗ ਨੂੰ ਲੈ ਕੇ punjab ਦੇ ਅੰਦਰ ਇਸ ਕਿਸਮ ਦੀ ਗੱਲ ਕਰਨਾ, ਇਹ ਪੰਜਾਬੀਅਤ ਨੂੰ ਸਮਝੇ ਨਹੀਂ ਕੇਜਰੀਵਾਲ ਸਾਹਿਬ, ਕਿਉਂਕਿ ਮੈਂ ਪਹਿਲੇ ਦਿਨ ਹੀ ਆਹੀ ਪਾਇਆ ਸੀ, ਕੇਜਰੀਵਾਲ ਸਾਹਿਬ is not a Punjabi. ਇੱਕ ਪੰਜਾਬੀ ਹੀ ਪੰਜਾਬੀ ਦੀ ਭਾਵਨਾ ਨੂੰ ਸਮਝ ਸਕਦਾ ਹੈ। ਤੇ ਇਹ ਜਿਹੜੇ ਕਰ ਰਹੇ ਉੱਥੇ ਡਰੱਗ ਨੂੰ ਲੈ ਕੇ, ਉੱਥੇ ਤੁਸੀਂ ਇੱਕ ਨਹੀਂ ਤਾਂ ਉਹ ਜਿਹੜੀ ਸ਼ੋਲੇ ਵਾਲੀ ਟੰਕੀ ਬਣਾ ਦੇਣੀ ਸੀ, ਉੱਥੇ ਉਹ ਚੜੇ ਬੈਠੇ ਸੀ, ਇੱਥੇ ਵਿਚਾਰੇ ਟੀਚਰ ਚੜੇ ਬੈਠੇ। ਕਿਸਾਨਾਂ ਦੀ ਕੀ ਬਣਾਉਣਗੇ? ਕਿਸਾਨਾਂ ਦੀ ਬਣਾਉਣਾ ਸੀ ਕਿਸੇ ਨੇ, ਹਰੇਕ ਚੌਂਕ ਤੇ ਧਰਨੇ ਤੇ ਬੈਠੇ ਹੈ। ਸੋ ਉਸ ਚੱਕਰ 'ਚ ਇਹਨਾਂ ਨੇ ਆਪਣੀਆਂ ਫੋਟੋਆਂ ਲਾ ਕੇ ਝਾਂਕੀ ਬਣਾ ਰਹੇ ਸੀਗੇ। ਝਾਂਕੀ ਨਹੀਂ ਕੱਢਣੀ, ਮੈਂ ਸਮਝਦਾ ਵੀ ਉਹਨਾਂ ਨੇ punjab ਦਾ ਜਲੂਸ ਕੱਢਣ ਤੋਂ ਰੋਕਿਆ ਇਹਨਾਂ ਨੂੰ। ਇਹਨਾਂ ਨੇ ਆਪਣੀ ਫੋਟੋਆਂ ਲਾ ਕੇ punjab ਦਾ ਜਲੂਸ ਕੱਢਣ ਦਾ ਜਿਹੜਾ ਕੋਝਾ ਯਤਨ ਕੀਤਾ ਸੀ, ਉਹ ਰੋਕਿਆ ਗਿਆ। ਉਹਦੇ ਵਿੱਚ ਮੈਂ ਸਮਝਦਾ ਵੀ ਇਹਨਾਂ ਨੂੰ ਇਸ ਗੱਲ ਦਾ ਜਵਾਬ ਦੇਣਾ ਪਊਗਾ। ਤੇ ਮੈਂ ਇਹ ਜਿਹੜੇ ਕਹਿੰਦੇ ਸੀ ਅਸੀਂ ਲੋਕਾਂ ਕੋਲ ਜਾਵਾਂਗੇ ਛੱਬੀ ਜਨਵਰੀ ਨੂੰ ਆ ਹਰੇਕ ਥਾਂ ਵੀ ਆਹ ਦੇਖੋ ਆਹ ਸਾਡੀ ਝਾਂਕੀ ਸੀ, ਉਹਦੇ 'ਚ ਫੋਟੋਆਂ ਆਪ ਦੀ ਉਤਾਰਨ ਨਾ, ਜਿਸ ਗੱਲ 'ਚ ਰਿਜੈਕਟ ਹੋਏ ਫੋਟੋਆਂ ਫੋਟੋਆਂ ਨੂੰ ਲੋਕ ਇਹਨਾਂ ਤੋਂ ਹਿਸਾਬ ਮੰਗਣਗੇ। ਤੇ ਇਹ ਜੇ ਉਧਰਲੇ ਕੱਢਣਗੇ, ਅਸੀਂ ਕੱਢਾਂਗੇ। ਇਹ ਜੇਲ੍ਹਾਂ ਵਾਲੀ ਆ ਜਿਹੜੀ ਹੈ ਅਸੀਂ ਕੱਢਾਂਗੇ, ਹਾਈ ਕੋਰਟ ਦੀ ਉਹਦੇ ਵਿੱਚ ਬਿਠਾ ਕੇ ਬਣਾਵਾਂਗੇ, ਹਾਈ ਕੋਰਟ ਜੱਜ ਦੀ ਝਾਂਕੀ ਹੋਊਗੀ। ਜਿਹੜੇ ਕਹਿ ਰਹੇ ਆ ਵੀ ਤੁਸੀਂ ਦੱਸੋ ਜੀ ਇਹਨਾਂ ਨੂੰ ਪਕੜ ਕਿਉਂ ਨਹੀਂ ਰਹੇ, ਇਸ ਤੁਹਾਡੇ ਜੇਲ੍ਹ ਚੋਂ ਅਜੇ ਤਾਈਂ ਆ ਇੰਟਰਵਿਊ ਹੋ ਕਿਵੇਂ ਰਹੀ ਹੈ।
ਇਹਦੇ ਵਿੱਚ ਆ ਜਿਹੜਾ ਤੁਸੀਂ ਬੀਐਸਐਫ ਕਹਿ ਰਹੀ ਹੈ ਵੀ ਇਹਨਾਂ ਬੰਦਿਆਂ ਨੂੰ ਪਕੜਦੇ ਕਿਉਂ ਨਹੀਂ, ਹਰੇਕ ਕੰਮ ਦੇ ਵਿੱਚ ਇੱਥੇ ਜਿਹੜੀ ਹਾਈ ਕੋਰਟ ਦੀ ਹੈ, ਅਸੀਂ ਇਹਨਾਂ ਦੀ ਝਾਂਕੀ ਅਸੀਂ ਕੱਢਾਂਗੇ, ਜਲੂਸ ਇਹ ਇਹ ਕੱਢਣ punjab ਦਾ ਜਿਹੜਾ ਕੱਢਣ ਲੱਗੇ ਸੀ ਉਹਨੂੰ ਰੋਕਾਂਗੇ। ਇਹਦੇ ਨਾਲ ਹੀ ਅਗਰ ਡੂੰਘਿਆਈ 'ਚ ਉਹਦੇ ਬਾਅਦ ਮੈਂ ਸੋਚਿਆ ਵੀ ਭਗਵੰਤ ਮਾਨ ਜੀ ਕੱਲ ਇਸ ਤਰ੍ਹਾਂ ਇੰਨੇ ਨਾਰਾਜ਼ ਕਿਉਂ ਸੀਗੇ? ਕਹਿੰਦੇ ਅਲਬਰਟ ਪਿੰਟੋ ਕੋ ਗੁੱਸਾ ਕਿਉਂ ਆਤਾ ਹੈ? ਕਹਾਣੀ ਹੋਈ ਵੀ ਕਿਉਂ ਗੁੱਸਾ ਆ ਰਿਹਾ ਭਗਵੰਤ ਮਾਨ ਜੀ ਜਿਹੜੇ ਇਸ ਕਿਸਮ ਦੀ ਸ਼ਬਦਾਵਲੀ ਬੋਲ ਰਹੇ ਹੈ, ਕਿਉਂਕਿ ਉਹਨਾਂ ਨੇ ਬੜਾ ਮਹਿਸੂਸ ਕੀਤਾ ਸੀ ਅਸੈਂਬਲੀ 'ਚ ਖੜੇ ਹੋ ਕੇ ਜਦੋਂ ਲੀਡਰ ਆਫ ਆਪੋਜੀਸ਼ਨ ਨੇ ਕੋਈ ਅਭੱਦਰ ਭਾਸ਼ਾ ਤੇ ਉਹਨਾਂ ਨੇ ਸਪੀਕਰ ਨੂੰ ਕਿਹਾ, ਸਪੀਕਰ ਸਾਹਿਬ ਦੇਖੋ ਜੀ ਬਾਜਵਾ ਜੀ ਕਿਸ ਕਿਸਮ ਦੀ ਭਾਸ਼ਾ ਬੋਲ ਰਹੇ ਹੈ ਤੇ ਸ਼ੋਭਾ ਨਹੀਂ ਦਿੰਦੀ, ਤੇ ਆਪ ਹੀ ਉਸ ਭਾਸ਼ਾ 'ਚ ਪੈ ਗਏ ਭਗਵੰਤ ਮਾਨ ਜੀ। ਕਾਰਨ ਕੀ ਸੀਗਾ? ਉਹ ਕਾਰਨ ਹੈ ਸਭ ਹੁਸ਼ਿਆਰਪੁਰ 'ਚ ਅੱਜਕੱਲ ਬੇਸਡ ਹੈ ਵਿਪਾਸਨਾ ਸੈਂਟਰ ਜਿਹੜਾ ਹੈ, ਉੱਥੇ ਇੱਕ ਬੜੇ ਸਪੈਸ਼ਲ ਮਹਿਮਾਨ ਰੁਕੇ ਹੋਏ ਹੈ। ਉਹ ਮਹਿਮਾਨ ਵੈਸੇ ਤਾਂ ਮੇਰੇ ਖਿਆਲ 'ਚ ਥੋੜਾ ਜਿਹਾ ਫਰਕ ਹੈ, ਹੁਣ ਤਾਂ ਥੋੜੇ ਦਿਨਾਂ ਨੂੰ ਭਗੌੜਿਆਂ ਵਾਲੀ ਹਾਲਤ ਆ ਜੂਗੀ। ਭਗੌੜਾ ਜਿਵੇਂ ਕਿਤੇ ਜਾ ਕੇ ਸ਼ਹਿ ਲੈਂਦਾ ਨਾ, ਭਗੌੜੇ ਨੂੰ ਕੋਈ ਸ਼ਹਿ ਦਿੰਦਾ, also become complicit in a crime. ਉਹ ਛਿਪੇ ਘੁੰਮ ਰਹੇ ਇੱਥੇ, ਈਡੀ ਦੀ ਗ੍ਰਿਫਤ ਤੋਂ ਬਾਹਰ ਆ ਰਹੇ ਹੈ, ਉੱਥੇ ਮਿਲਣ ਗਏ ਹੈ ਭਗਵੰਤ ਮਾਨ ਜੀ, ਮੱਥਾ ਟੇਕਣ ਤੋਂ ਪਹਿਲਾਂ ਉੱਥੇ ਮਿਲ ਕੇ ਆਏ। ਉਹਨਾਂ ਨੇ ਝਾੜ ਪਿਆਈ ਵੀ ਕਰੀ ਕੀ ਜਾਂਦਾ ਮੇਰੇ ਮਗਰ ਭਗਵੰਤ, ਕਰੀ ਕੀ ਜਾਂਦੇ ਹੋ ਤੁਸੀਂ ਮੇਰੇ ਮੇਰੇ ਮਗਰ ਤਾਂ ਪੁਲਿਸ ਪਈ ਹੈ। ਤੇ ਇਹਨਾਂ ਨੂੰ ਇਹਨਾਂ ਨੂੰ ਉਸ ਬਹਾਨਾ ਮਿਲ ਕੇ ਜਿਹੜਾ ਇਹਨਾਂ ਨੇ ਕੱਲ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਝਾੜ ਉੱਥੇ ਪਈ, ਕੇਜਰੀਵਾਲ ਸਾਹਿਬ ਨੂੰ ਜਵਾਬ ਦੇ ਨਹੀਂ ਸਕੇ ਤੇ ਉਹਦੀ ਝਾੜ ਦੇ ਬਨਿਸਬਤ ਉਹ ਆਪਣੀ ਜਿਹੜੀ ਹੈ ਉਹ ਖਸਿਆਣੀ ਬਿੱਲੀ ਵਾਲਾ ਹਾਲ ਸੀਗਾ, ਜਿਸ ਹਿਸਾਬ ਨਾਲ ਉੱਥੇ ਭਗਵੰਤ ਮਾਨ ਜੀ ਨੇ ਕੱਲ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਜਿਹਦਾ ਪਰਸਨਲੀ ਮੈਂ ਆਪਣੇ ਪਰਸਨਲ ਤੌਰ ਤੇ ਬੀਜੇਪੀ ਦੇ ਪ੍ਰਧਾਨ ਦੇ ਤੌਰ ਤੇ ਤੇ ਬੀਜੇਪੀ ਪਾਰਟੀ ਨੂੰ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ as a chief minister, because ਉਹਨਾਂ ਨੇ ਆਪਣੇ ਕੱਲ ਭਾਸ਼ਣ 'ਚ ਗੱਲ ਕਰਦੇ ਕਰਦੇ ਕਿਹਾ as head of the state ਵੀ ਮੈਂ ਇਸ ਮੁੱਦੇ ਨੂੰ ਚੱਕੂੰਗਾ। As a head of the state I think ਉਹਨਾਂ ਨੂੰ ਆਪਣੀ ਉਸ ਮਰਿਆਦਾ 'ਚ ਰਹਿ ਕੇ ਗੱਲ ਕਰਨਾ ਕਰਨੀ ਚਾਹੀਦੀ ਹੈ। ਤੇ ਜਿੱਥੇ ਤਾਈਂ punjab ਦੇ ਵਿਰਸੇ ਦੀ ਗੱਲ ਕਰਦੇ ਭਗਵੰਤ ਮਾਨ ਜੀ ਵੀ punjab ਦਾ ਵਿਰਸਾ ਦਿਖਾਉਣ ਦਾ ਮੌਕਾ ਨਹੀਂ ਮਿਲਿਆ, punjab ਦਾ ਜਿਹੜਾ ਇਸ ਸ਼ਹੀਦੀ ਜਦੋਂ ਦਿਹਾੜੇ ਚੱਲ ਰਹੇ ਹੈ ਉਹਨਾਂ ਦੇ ਦੌਰਾਨ ਮੌਕਾ ਨਹੀਂ ਮਿਲਿਆ, ਤੇ ਭਗਵੰਤ ਮਾਨ ਜੀ ਨੂੰ ਮੈਂ ਦੱਸਣਾ ਚਾਹੁੰਦਾ ਵੀ ਆਹ ਜਿਹੜਾ ਵੀਰ ਬਾਲ ਦਿਵਸ ਹੈ, ਇਹ ਉਹ ਉਸੇ ਪ੍ਰਧਾਨ ਮੰਤਰੀ ਜੀ ਨੇ ਆ ਇਹਨਾਂ ਨੇ ਆ ਕੇ ਪਝੱਤਰ ਸਾਲ ਬਾਅਦ ਇਹਦੀ ਸੁੱਧ ਲਈ ਹੈ ਤੇ ਉਹਨਾਂ ਨੇ ਆ ਮੌਕਾ ਦਿੱਤਾ ਵੀ ਦੁਨੀਆ ਦੇ ਕੋਨੇ-ਕੋਨੇ 'ਚ ਹਿੰਦੁਸਤਾਨ ਦੀ ਜਿੱਥੇ ਵੀ ਕਾਉਂਸਲੇਟ ਹੈ, ਜਿੱਥੇ ਵੀ ਐਮਬੈਸੀ ਹੈ, ਜਿੱਥੇ ਵੀ ਗਵਰਨਰ ਹਾਊਸ ਹੈ, ਜਿਹੜੇ ਵੀ ਯੂਨੀਵਰਸਿਟੀਜ਼ ਹੈ, ਹਰੇਕ ਥਾਂ, ਈਵਨ ਪਿੰਡ ਪੱਧਰ ਤੇ ਜਾ ਕੇ ਬੀਜੇਪੀ ਨੇ, ਮੈਂ ਤੁਹਾਨੂੰ ਥੋੜੇ ਆਂਕੜੇ ਦੱਸ ਦਿਆਂ ਸਾਹਿਬ ਪਲੀਜ਼, ਵੀ ਆ ਜਿਹੜਾ ਵੀਰ ਬਾਲ ਦਿਵਸ ਮਨਾਇਆ ਗਿਆ ਉਹਦੇ ਵਿੱਚ ਦੋ ਸੌ ਨੱਬੇ ਲੋਕ ਸਭਾ ਮੈਂਬਰ, ਚੁਰਾਨਵੇਂ ਰਾਜ ਸਭਾ ਮੈਂਬਰ, ਕਰੀਬਨ ਕੁੱਲ ਮਿਲਾ ਕੇ ਤਿੰਨ ਸੌ ਚੁਰਾਸੀ ਮੈਂਬਰ ਆਫ ਪਾਰਲੀਮੈਂਟ ਜਿਹੜੇ ਹੈ ਉਹਨਾਂ ਨੇ ਇਸ 'ਚ ਸ਼ਿਰਕਤ ਕੀਤੀ ਹੈ। ਇੱਕ ਸੌ ਤੇਰਾਂ ਸੌ ਇਕਾਹਠ ਵਿਧਾਇਕ, ਇੱਕ ਸੌ ਪੈਂਹਠ ਵਿਧਾਨ ਪਰਿਸ਼ਦ। ਗਵਰਨਮੈਂਟ ਐਪਸ ਅਗਰ ਖੋਲ ਕੇ ਦੇਖੋਗੇ, ਉਸ 'ਚ ਸਾਰੀ ਡਿਟੇਲ ਤੁਹਾਨੂੰ ਮਿਲ ਜੂਗੀ। ਐਸੇਜ਼ ਲਿਖਾਏ ਗਏ ਬੱਚੇ ਚੋਂ ਕਰੀਬਨ ਸਾਢੇ ਤਿੰਨ ਹਜ਼ਾਰ, ਤਿੰਨ ਹਜ਼ਾਰ ਚਾਰ ਸੌ ਪਚਾਨਵੇਂ ਐਸੇਜ਼ ਇਹਦੇ ਵਿੱਚ ਆਏ ਹੈ। ਪੱਚੀ ਕਰੋੜ ਸੋਸ਼ਲ ਮੀਡੀਆ ਦੀ ਰੀਚ ਹੈ ਜਿੱਥੇ ਆ ਸੰਦੇਸ਼ ਪਹੁੰਚਾਇਆ। ਇਹਨਾਂ ਨੇ ਪੰਜਾਬ ਭਾਵਨਾ ਨਾਲ ਉਹਨੂੰ ਲੈ ਕੇ ਸਾਰੇ ਦੁਨੀਆ ਦੇ ਅੰਦਰ ਆ ਇੱਕ ਗੁਰੂਆਂ ਤੋਂ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਦੇਸ਼ ਦੇ ਲੋਕਾਂ ਤੋਂ ਵੀ ਆ ਮੈਂ ਕੱਲ ਜਿਹੜੀ ਸ਼ਬਦਾਵਲੀ ਰਚਿਆ ਇੱਥੇ, ਜਿਹੜਾ ਝੂਠੇ ਆਂਸੂ ਟਪਕਾਏ ਆ, ਮਗਰਮੱਛੀ ਆਂਸੂ, ਵੀ ਸਾਡੇ ਨਾਲ ਧੱਕਾ ਹੋ ਰਿਹਾ, ਉਹਦੀ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ sir. Thank you sir.
Jakhar Sahib, ਅਹ, punjab ਦੀ ਝਾਕੀ ਦੇ ਅਜੇ ਵੀ ਚਾਂਸ ਹੈ ਕਿ ਛੱਬੀ ਜਨਵਰੀ ਨੂੰ ਕੱਢੀ ਜਾਏਗੀ, ਜਾਂ ਤੁਸੀਂ ਗੱਲ ਕਰੋਗੇ ਕਿ ਅਹ, ਝਾਕੀ ਕੱਢੀ ਜਾਵੇ?
ਸਾਹਿਬ, ਮੈਂ ਤਾਂ ਜਿਹੜੇ ਆਫੀਸਰ ਨੇ, ਆਰਮੀ ਦੇ ਸੀਨੀਅਰ ਆਫੀਸਰ ਸੀ looking after ceremonial wing, ਉਹਨਾਂ ਦੇ ਨਾਲ ਸਹਿਮਤ ਹਾਂ ਵੀ ਆਮ ਕੇ ਆਮ ਔਰ ਗੁਠਲੀਓਂ ਕੇ ਦਾਮ। ਇੱਕ ਤਾਂ ਹੁਣ ਝਾਂਕੀ ਕੁਆਲਿਟੀ ਦਾ ਹੁਣ ਕਿੱਧਰੋਂ ਬਣਨੀ ਹੈ ਕਿ ਨਹੀਂ ਬਣਨੀ ਹੈ ਇਸ ਟਾਈਮ ਫਰੇਮ ਦੇ ਅੰਤਰੀਆਂ ਨੂੰ ਉੱਥੇ ਰਾਜਪਥ ਦੇ ਉੱਤੇ ਸਪੈਸ਼ਲ ਪਰਮਿਸ਼ਨ ਲੈ ਕੇ ਵੀ ਆ ਆ ਹੈ ਜੀ punjab, ਦੇਖ ਲਓ, ਆ punjab ਦੀ ਤਰੱਕੀ ਹੈ ਤੁਹਾਡੇ ਸਾਹਮਣੇ ਸਰ।
ਦੂਸਰਾ, ਤੁਸੀਂ ਝਾਕੀ ਕੱਢ ਰਹੇ ਹੋ ਛੱਬੀ ਨੂੰ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਅਸੀਂ ਕੱਢਾਂਗੇ, ਪ- punjab punjab ਭਾਜਪਾ ਕੱਢੇਗੀ?
ਜੇ ਆ ਇਸ ਕਿਸਮ ਦਾ ਇਸ ਕਿਸਮ ਦਾ ਦੁਸਾਹਸ ਕਰਨਗੇ, ਇਹਨਾਂ ਨੂੰ ਐਕਸਪੋਜ਼ ਕਰਾਂਗੇ ਸਾਹਿਬ। This is a matter to ਇਹਨਾਂ ਦੀ ਜਿਹੜੀ ਅਸਲ ਮਨਸ਼ਾ ਹੈ ਉਹ ਲੋਕਾਂ ਨੂੰ ਦਿਖਾਵਾਂਗੇ ਵੀ ਅੱਜ punjab ਕਿੱਥੇ, ਕਿਹੜਾ punjab ਸੀ ਸ਼ਹਾਦਤਾਂ ਦਾ, ਕੁਰਬਾਨੀਆਂ ਦਾ, ਭਾਈਚਾਰਕ ਸਾਂਝ ਦਾ, ਰੰਗਲਾ punjab ਦੀ ਗੱਲ ਕਰਦੇ ਅੱਜ ਕੰਗਲੇ punjab ਦਾ ਤਾਂ ਜਲੂਸ ਤਾਂ ਪਹਿਲਾਂ ਨਿਕਲਿਆ ਪਿਆ ਸਾਹਿਬ। ਅਸੀਂ ਇਸ ਸਰਕਾਰ ਦਾ ਜਲੂਸ ਕੱਢਣਾ ਚਾਹੁੰਦੇ ਹਾਂ ਸਾਹਿਬ, ਨਾ ਕਿ punjab ਦਾ। ਅਸੀਂ ਦਿੱਲੀ ਨਹੀਂ ਲੈ ਕੇ ਜਾਣਾ, ਅਸੀਂ ਲੋਕਾਂ ਨੂੰ ਜਾਣੂ ਕਰਾਵਾਂਗੇ। ਇਹ ਆਪਣੀ ਫੋਟੋਆਂ ਲੈ ਕੇ ਦਿੱਲੀ ਚੱਲੇ ਸੀ ਰਾਜਪਥ ਤੇ, ਇਹਨਾਂ ਦੀ ਫੋਟੋਆਂ ਫੋਟੋਆਂ ਦਿਖਾਉਣ ਦੇ ਬਜਾਏ ਦੋਨਾਂ ਨੂੰ ਤੋੜ ਦਿੰਦੇ ਹਾਂ ਸਾਹਿਬ।
punjab ਦੀ ਝਾਂਕੀ ਸਾਹਿਬ, punjab ਦੀ ਝਾਂਕੀ ਜਾਵੇ ਨਾ ਜਾਵੇ, punjab ਦੇ ਸੁਨੱਖੇ ਜਵਾਨ ਜਦੋਂ ਆਰਮੀ ਵਾਲੇ ਉੱਥੇ ਚੱਲਣਗੇ, ਤੁਹਾਨੂੰ ਪਛਾਣ ਦੀ ਲੋੜ ਹੈ ਸਾਹਿਬ ਉਹਦੇ ਬਾਅਦ ਕੋਈ? punjab ਦੇ ਕੋਈ ਕਿਸੇ ਨੂੰ ਫਰਕ ਪਤਾ ਲੱਗੂਗਾ ਵੀ ਇਹ ਕੌਣ ਹੈ? ਕਮਾਲ ਕਰੀ ਜਾਂਦੇ ਹੋ। ਉੱਥੇ ਇਹ ਦੋਨੋਂ ਤੋੜ ਤੋੜ ਦਿਆਂਗੇ ਸਾਹਿਬ ਇਹਨਾਂ ਨੂੰ, ਦੋਨਾਂ ਮੁੱਖ ਮੰਤਰੀ ਸਾਹਿਬ ਨੂੰ ਪਤਾ ਵੀ ਲੱਗ ਜੂਗਾ ਵੀ punjab ਦਾ ਅਸਲ ਮੁੱਖ ਮੰਤਰੀ ਕੌਣ ਹੈ।
ਜਾਖੜ ਸਾਹਿਬ, ਜਿਹੜੇ ਕੱਲ ਪ੍ਰਿੰਟ
ਲੈ ਕੇ ਤੁਰਿਆ ਫਿਰਦਾ ਤਾਂ ਮਨ ਤਾਂ ਆਰਮੀ ਵਾਲਿਆਂ ਨੇ ਦੱਸਿਆ, ਕਹਿੰਦੇ ਆਈ ਸੀ ਨਹੀਂ ਗੱਲ ਵੀ ਉਹਨਾਂ ਨੇ ਕਰਤੀ, ਤਾਂ ਹੀ ਮੈਂ ਨਾਮ ਨਹੀਂ। ਦੇਖੋ, punjab ਨਾਲ ਧੱਕਾ ਹੋਇਆ। punjab ਨਾਲ ਧੱਕਾ ਤਾਂ ਉਹ ਹੋਇਆ ਸਾਹਿਬ ਜਿੱਦਣ ਜਾ ਕੇ aam aadmi party ਦੀ ਸਰਕਾਰ ਸੁਪਰੀਮ ਕੋਰਟ ਦੇ ਅੰਦਰ ਜਾ ਕੇ ਆਹ ਬਿਆਨ ਕਰਦੀ ਹੈ।